ਲੁਧਿਆਣਾ ਦੀ ਮਾਣਯੋਗ ਅਦਾਲਤ ਵੱਲੋਂ Dilrose ਬੇਟੀ ਨੂੰ ਮਿਲਿਆ ਤਿੰਨ ਸਾਲਾਂ ਬਾਅਦ ਇਨਸਾਫ, ਕਾਤਲ ਨੂੰ ਮਿਲੀ ਫਾਂਸੀ ਦੀ ਸਜ਼ਾ। ਕੋਰਟ ਦੇ ਫੈਸਲੇ ਤੋਂ ਬਾਅਦ ਫੁੱਟ-ਫੁੱਟ ਕੇ ਰੋਏ Dilrose ਬੇਟੀ ਦੇ ਮਾਂ-ਬਾਪ।
ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ। ਕੁੰਮਾ ਸਾਹਿਬ, ਇੱਕ ਚਲੋ ਬਾਹਰ।
ਮਾਸੂਮ Dilrose ਬੇਟੀ ਨੂੰ ਮਿਲਿਆ ਇਨਸਾਫ, ਕਾਤਲ ਨੀਲਮ ਨੂੰ ਮਿਲੀ ਫਾਂਸੀ ਦੀ ਸਜ਼ਾ। ਰੰਜਿਸ਼ ਦੇ ਚਲਦੇ ਬੱਚੀ ਨੂੰ ਕੀਤਾ ਸੀ ਅਗਵਾ, ਤਿੰਨ ਸਾਲ ਬਾਅਦ ਮਿਲਿਆ ਮਾਸੂਮ ਨੂੰ ਇਨਸਾਫ। ਰੇਤ 'ਚ ਜਿੰਦਾ ਦਫਨ ਕਰ ਉਤਾਰਿਆ ਸੀ ਮੌਤ ਦੇ ਘਾਟ, ਸੀਸੀਟੀਵੀ 'ਚ ਹੋਇਆ ਸੀ ਖੁਲਾਸਾ। ਖੁਦ ਪਰਿਵਾਰ ਨਾਲ ਮਿਲ ਕੇ ਕਰਨ ਲੱਗੀ ਸੀ ਬੱਚੀ ਦੀ ਭਾਲ। ਢਾਈ ਸਾਲ ਦੀ ਮਾਸੂਮ ਬੱਚੀ ਨੂੰ ਮਿਲਿਆ ਇਨਸਾਫ।